ਆਪਣੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਹੋ? ਬੇਟੇ ਨੂੰ ਮਿਲਣਾ ਆਪਣੇ ਨੂੰ, ਬੇਟੇ ਨੂੰ? ਬੇਟੇ ਨੂੰ ਮਿਲਣਾ ਕਿਸੇ ਨੂੰ? ਕਿਹੜੇ ਬੇਟੇ ਨੂੰ ਮਿਲਣਾ? ਆਪਣੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਹੋ? ਕਿਹੜੇ ਬੇਟੇ ਨੂੰ ਮਿਲਣਾ? ਵੱਡੇ ਨੂੰ ਕਿ ਛੋਟੇ ਨੂੰ? ਕਿਹੜੇ ਨੂੰ ਮਿਲਣਾ? ਵੱਡੇ ਬੇਟੇ ਨੂੰ ਮਿਲਣਾ?
ਅਵਤਾਰ।
ਅਵਤਾਰ ਨੂੰ? ਕੋਈ ਨਾ, ਬੁਲਾ ਦਿੰਦੇ ਆ ਅਵਤਾਰ ਨੂੰ। ਫਿਕਰ ਨਾ ਕਰ ਤੂੰ, ਅਵਤਾਰ ਨੂੰ ਬੁਲਾ ਲੈਂਦੇ ਆ। ਅੱਛਾ, ਆਊਗਾ ਅਵਤਾਰ ਵੀਰਾ। ਮੇਰੀ ਗੱਲ ਹੋਈ ਸੀ ਅਵਤਾਰ ਵੀਰੇ ਨਾਲ, ਆਊਗਾ ਉਹ, ਕੋਈ ਨਾ, ਠੀਕ ਆ? ਕੋਈ ਨਾ, ਤੂੰ ਫਿਕਰ ਨਾ ਕਰ ਬਾਪੂ। ਹਾਂ, ਆਊ, ਆਊ, ਆਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਬਰਿਆਮ ਸਿੰਘ ਜੀ ਨੂੰ ਤੁਸੀਂ ਦੇਖਿਆ ਸੀ, ਕਿਹੜੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਸੀ ਅਸੀਂ ਦਸ਼ਮੇਸ਼ ਨਗਰ ਤੋਂ। ਅੱਜ ਬਾਪੂ ਜੀ ਹਸਪੀਟਲ 'ਚ ਦਾਖਲ ਨੇ। ਖੂਨ ਦੀ ਬਹੁਤ ਘਾਟ ਸੀ ਬਾਪੂ ਦੇ ਵਿੱਚ, ਸਰੀਰ ਦੇ ਵਿੱਚ। ਹਾਂ, ਪੈਰ ਠੀਕ ਆ ਬਾਪੂ, ਢੱਕ ਤੇ ਪੈਰ, ਢੱਕ ਤੇ। ਅਰੇ ਮੈਂ ਮਲਿਆ ਸੀ, ਤੇਲ ਲਾਤਾ ਸੀ ਨਾ, ਠੀਕ ਆ ਪੈਰ ਤੁਹਾਡੇ ਜਮਾ ਹੁਣ, ਲੈ ਜਮਾ ਠੀਕ ਆ। ਤੇ ਹੁਣ ਬਾਪੂ ਆਪਣੇ ਬੇਟਿਆਂ ਨੂੰ ਮਿਲਣਾ ਚਾਹੁੰਦਾ, ਕੱਲ੍ਹ ਵੀ ਕਹਿੰਦਾ ਸੀਗਾ ਤੇ ਅੱਜ ਵੀ। ਹੁਣ ਬਾਪੂ ਜੀ ਨੇ ਕਿਹਾ ਵੀ ਮੈਂ ਵੱਡੇ ਬੇਟੇ ਨੂੰ, ਅਵਤਾਰ ਨੂੰ ਮਿਲਣਾ ਚਾਹੁੰਦਾ ਵਾਂ। ਤੇ ਅਵਤਾਰ ਸਿਆਂ, ਮਿਲ ਕੇ ਜਾ ਆ ਕੇ। ਪਿਓ ਦੀ ਕਿਤੇ ਹਸਰਤ ਦਿਲ 'ਚ ਹੀ ਨਾ ਰਹਿ ਜੇ ਤੇ ਤੇਰੀ ਵੀ ਕਿਤੇ ਤਮੰਨਾ ਦਿਲ 'ਚ ਹੀ ਨਾ ਰਹਿ ਜੇ ਵੀ ਜਾਂਦੇ ਬਾਪ ਨੂੰ ਮਿਲ ਹੀ ਨਹੀਂ ਹੋਏ। ਮਿਲ ਕੇ ਜਾ ਬਾਈ। ਤੇ ਦੂਜੇ ਬੇਟਿਆਂ ਨੂੰ ਵੀ ਮੇਰੀ ਬੇਨਤੀ ਹੈ ਬਾਪੂ। ਬਾਪੂ, ਤੁਹਾਡਾ ਇੱਕ ਬੇਟੇ ਦਾ ਨਾਂ ਅਵਤਾਰ ਆ, ਦੂਜੇ ਦਾ ਨਾਂ ਕੀ ਆ?
ਬਲਜੀਤ।
ਹੈਂ?
ਬਲਜੀਤ।
ਬਲਜੀਤ?
ਆ, ਉਹ ਸੈਸ਼ਨ ਜੱਜ ਦੀ ਗੱਡੀ ਡਰਾਈਵਰ।
ਸੈਸ਼ਨ ਜੱਜ ਦੀ ਗੱਡੀ ਚਲਾਉਂਦਾ। ਤੇ ਇੱਕ ਹੋਰ?
ਤੇ ਜਿਹੜਾ ਇੱਕ ਦਾ ਚਰਨਜੀਤ, ਚਰਨਜੀਤ।
ਚਰਨਜੀਤ ਸਿੰਘ?
ਹਾਂ, ਉਹ ਪੁਲਿਸ ਵਿੱਚ।
ਉਹ ਪੁਲਿਸ ਚ ਆ ਨਾ? ਤੇ ਇੱਕ ਅਵਤਾਰ ਸਿੰਘ ਆ ਨਾ?
ਹਾਂ।
ਇੱਕ ਅਵਤਾਰ ਸਿੰਘ ਆ, ਅਵਤਾਰ ਸਿੰਘ ਇੱਕ।
ਉਹ ਅਵਤਾਰ ਜਿਹੜਾ ਵੱਡਾ।
ਤਿੰਨ ਪੁੱਤ, ਤਿੰਨ ਪੁੱਤ ਤੇਰੇ, ਤਿੰਨ?
ਹਾਂ, ਹਾਂ।
ਤੇ ਤਿੰਨਾਂ ਨੂੰ ਬੇਨਤੀ ਹੈ ਬਾਈ, ਆ ਕੇ ਜਾਓ ਯਾਰ। ਬਾਪੂ ਬਰਿਆਮ ਸਿੰਘ ਤੁਹਾਨੂੰ ਮਿਲਣਾ ਲੋਚਦਾ ਯਾਰ।
ਜਿਹੜਾ ਚਰਨਜੀਤ, ਉਹ ਹੌਲਦਾਰ।
ਉਹ ਹੌਲਦਾਰ ਆ, ਠੀਕ ਹੈ, ਠੀਕ।
ਉਹ ਸੁਜਾਨਾ ਜਗਰਾਉਂ।
ਠੀਕ ਹੈ। ਬਾਪੂ ਬਰਿਆਮ ਸਿੰਘ ਏਦਾਂ ਬਸ ਅਸੀਸਾਂ ਹੀ ਦੇਈ ਜਾਂਦਾ, ਸਿਰ ਤੇ ਹੱਥ ਰੱਖ ਰੱਖ ਕੇ ਦੁਆਵਾਂ ਹੀ ਦੇਈ ਜਾਂਦਾ ਬਾਪੂ ਮੇਰਾ। ਹਾਂ, ਪੈਰ ਠੀਕ ਆ, ਸਿੱਧੇ ਆ ਪੈਰ। ਹਾਂ, ਸਿੱਧੇ, ਇਹ ਆ ਲੈ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਬੁਲਾ ਦੇ ਬਾਪੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।